ਹਾਂਜੀ ਪੰਜਾਬ ਵਾਲਿਓ ਜੋ ਜੋ ਅਸੀਂ ਗੱਲਾਂ ਕਹਿੰਦੇ ਆ ਰਹੇ ਹਾਂ ਕਲਪ ਦੇ ਆ ਰਹੇ ਹਾਂ ਬੜੇ ਲੰਮੇ ਸਮੇਂ ਤੋਂ ਤੁਹਾਨੂੰ ਸਮਝਾਉਂਦੇ ਆ ਰਹੇ ਹਾਂ ਉਹਨਾਂ ਦੇ ਨਤੀਜੇ ਤੁਸੀਂ ਭੁਗਤਨੇ ਸ਼ੁਰੂ ਕਰਤੇ ਹਲੇ ਸ਼ੁਰੂਆਤ ਹਲੇ ਦੇਖੀ ਜਾਵੇ ਅੱਗੇ ਸੋਣਾਂ ਹੁੰਦਾ ਕੀ ਆ ਸੋਣਾਂ ਬਣਦਾ ਕੀ ਆ ਜੋ ਘਟਣਾ ਅੱਜ ਵਾਪਰੀਆ ਪਿੰਡ ਕੁੰਬੜਾਂ ਜਿਹੜਾ ਮਹਾਲੀ ਦੇ ਵਿੱਚ ਦੋ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 16 16 17 17 ਸਾਲ ਦੀ ਉਮਰ ਸੀਗੀ ਐਨੀ ਦਰਿੰਦਗੀ ਨਾਲ ਐਨੀ ਬੇਰਹਿਮੀ ਨਾਲ ਜਿਹੜੇ ਪ੍ਰਵਾਸੀਆਂ ਨੇ ਮਾਰੇ ਆ ਜੁਪੀ ਵਿਹਾਰ ਦੇ ਬੰਦਿਆਂ ਨੇ ਜਵਾਕ ਇੱਕ ਦੇ ਗਾਲਚੇ ਸ਼ੁਰਾ ਮਾਰਿਆ ਇੱਕ ਦੇ ਸਿੱਧਾ ਅੱਖ ਦੇ ਵਿੱਚ ਸ਼ੁਰਾ ਮਾਰਿਆ ਤੇ ਸਿੱਧਾ ਦਿਮਾਗ ਦੇ ਵਿੱਚ ਜਾ ਕੇ ਪਿੱਛੇ ਸਿਰ ਦੇ ਕੱਢਤਾ ਸ਼ੁਰਾ ਗੱਲ ਸਿਰਪੇਂ ਨਹੀਂ ਹੋਈ ਸੀ ਵੀ ਇੱਕ ਬੱਚਾ ਇੱਕ ਜਵਾਕ ਸਾਈਕਲੀ ਤੇ ਖੇਡ ਰਿਹਾ ਸੀਗਾ ਉਹ ਸਾਈਕਲੀ ਤੇ ਉਹਨਾਂ ਦੇ ਮਾੜੇ ਮੋٹے ਨਾਲ ਲੱਗੀ ਜਾ ਕੇ ਉਹਨਾਂ ਨੇ ਉਸ ਬੱਚੇ ਨੂੰ ਘੂਰਨਾ ਸ਼ੁਰੂ ਕਰਤਾ ਤੇ ਇਹਨਾਂ ਦੋਨਾਂ ਨੌਜਵਾਨਾਂ ਨੇ ਇੰਨੀ ਕਿਹਾ ਸੀ ਵੀ ਇਹ ਜਵਾਕ ਆ ਕੋਈ ਗੱਲ ਨਹੀਂ ਯਾਰ ਜੇ ਸਾਈਕਲੀ ਵਿੱਚ ਪਾਜੀ ਕਿੱਡੀ ਗੱਲ ਹੋ ਗਈ ਇੰਨੀ ਗੱਲ ਦੇ ਉੱਤੇ ਦੋ ਨੌਜਵਾਨ ਪੰਜਾਬ ਦੇ ਅੱਜ ਪਿੰਡ ਕੁੰਬਣਾ ਜ਼ਿਲ੍ਹਾ ਮਹਾਲੀ ਦੇ ਵਿੱਚ ਇੱਕ ਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਇੱਕ ਦਿਨ ਗਲ ਦੇ ਵਿੱਚ ਸ਼ਰਾ ਮਾਰ ਕੇ ਦੋਨੇ ਥਾਂ ਤੇ ਮਾਰਦੇ ਆ ਇਹਦਾ ਜ਼ਿੰਮੇਵਾਰ ਕਿ ਤੁਸੀਂ ਖੁਦ ਲੋਕ ਹੋ ਤੁਸੀਂ ਇੰਨੇ ਅੰਨੇ ਹੋ ਚੁੱਕੇ ਆ ਲਾਲਚ ਦੇ ਵਿੱਚ ਸਵਾਰਥ ਨੇ ਤੁਹਾਨੂੰ ਇੰਨਾ ਅੰਨਾ ਕਰਤਾ ਕਮਲੇ ਕਰਤਾ ਤੁਹਾਨੂੰ ਦਿਖਦੀ ਕੱਖ ਨਹੀਂ ਹੋਈ ਆ ਜੱਤਪੁਰੇ ਪਿੰਡ ਜਿੱਥੇ ਕੁਝ ਮਹੀਨੇ ਪਹਿਲਾਂ ਰੌਲਾ ਪਿਆ ਵੀ 900 ਵੋਟ ਪਿੰਡ ਦੀ ਤੇ 650 ਵੋਟ ਪ੍ਰਵਾਸੀਆਂ ਦੀ ਆ ਅਸੀਂ ਵੀ ਉਸ ਪਿੰਡ ਦੇ ਵਿੱਚ ਗਏ ਸੀ ਰੌਲਾ ਗੋਲਾ ਪੈ ਗਿਆ ਚੌਣਕ ਮਹਿੰਦਰ ਵੱਲੋਂ ਉੱਪਰੋਂ ਕੋਟਾਂ ਵੱਲੋਂ ਇੱਕ ਵਾਰੀ ਉਸ ਪਿੰਡ ਦੀ ਸਰਪੰਚੀ ਦੀ ਚੋਣ ਰੱਦ ਕਰਤੀ ਪਰ ਕਸੂਰ ਕੀ ਦਾ ਕਸੂਰਬਾਰ ਕੌਣ ਆ ਕਸੂਰਬਾਰ ਉਹ ਲੋਕ ਨੇ ਕਿਉਂ ਲੋਕ ਨੇ ਉਹ ਹਾਲੇ ਵੀ ਉਹ ਲੋਕ ਆ ਪਿੰਡ ਜਗਤਪੁਰਾ ਦੇ ਵਿੱਚ ਜਿਹੜੇ ਬੰਦੇ ਮੋਤਵਾਰ ਅੱਗੇ ਲੱਗੇ ਹੋਏ ਬੰਦੇ ਜਿਹਨਾਂ ਸਾਨੂੰ ਵੀ ਬੁਲਾਇਆ ਹੋਰਾਂ ਨੂੰ ਵੀ ਬੁਲਾਇਆ ਰੌਲਾ ਵੀ ਪਾਇਆ ਵੀ ਸਾਡੇ ਪਿੰਡ ਦੀ ਸਰਪੰਚੀ ਪ੍ਰਵਾਸੀਆਂ ਕੋਲੇ ਬਾਗੀ ਮੈਂਬਰ ਪੰਚਾਇਤ ਉਹ ਬਣ ਗਏ ਜੀ ਉਹਨਾ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਿਰਾਏ ਦੇ ਉੱਤੇ ਛੋਟੇ-ਛੋਟੇ ਕਮਰੇ ਬਣਾ ਕੇ ਇਹਨਾਂ ਪ੍ਰਵਾਸੀਆਂ ਨੂੰ ਦਿੱਤੇ ਹੋਏ ਆ। ਇਹ ਜਿਹੜੇ ਤੁਸੀਂ ਅੱਕ ਬੀਜ ਰਹੇ ਹੋ, ਜਿਹੜੇ ਕੰਡੇ ਬੀਜ ਰਹੇ ਹੋ, ਜਿਹੜੇ ਬੂਟੇ ਤੁਸੀਂ ਲਾ ਰਹੇ ਹੋ, ਭੁਗਤੋਗੇ ਵੀ ਤੁਸੀਂ ਮੇਰੀ ਗੱਲ ਯਾਦ ਰੱਖਿਓ। ਇਹਦਾ ਹਾਲੇ ਦੇਖੀ ਜਾਓ ਅੱਗੇ ਕਿਵੇਂ ਤੁਹਾਡੀਆਂ ਕੁੜੀਆਂ, ਬੁੜੀਆਂ ਨੂੰ ਘਰੇ ਆ ਕੇ ਚੁੰਬੜਦੇ ਆ। ਕਿਵੇਂ ਤੁਹਾਡੀਆਂ ਅਸ਼ਤਾਂ ਨਾਲ ਖੇਡਦੇ ਆ। ਇਹ ਦੇਖੀ ਜੇ ਹਾਲਾਤ ਕੀ ਬਣਨੇ ਆ ਪੰਜਾਬ। ਅੰਨੇ ਹੋ ਗਏ ਨੇ ਲੋਕੋ ਤੁਸੀਂ ਅੰਨੇ ਹੋ ਗਏ ਤੁਹਾਨੂੰ ਦਿਖਦਾ ਹੀ ਕੱਖ ਨਹੀਂ ਆਹ ਕੁਝ ਦਿਨ ਪਹਿਲਾਂ ਦਲੱਦੀ ਦਲੱਦੀ ਪਿੰਡ ਨਾਬੇ ਦਾ ਪਿੰਡ ਹੈ ਦਲੱਦੀ ਨਾਬੇ ਕੋਲੇ ਇੱਕ ਨਹਿੰਗ ਸਿੰਘ ਜਿਹਨੂੰ ਤਿੰਨ ਯੂਪੀ ਦੇ ਬੰਦਿਆਂ ਨੇ ਜਿਹੜੇ ਪਿੱਛੇ ਵੀ ਕ੍ਰਾਈਮ ਕਰਕੇ ਆਏ ਸੀਗੇ ਹਰਿਆਣੇ ਦੇ ਵਿੱਚ ਇਥੇ ਪਿੰਡ ਚ ਰੱਖ ਲਿਆ ਉਹਨਾਂ ਨੂੰ ਉਹਨਾਂ ਨੇ ਕੁੱਟ ਕੇ ਸਿਰ ਤੇ ਟੰਬਾ ਮਾਰ ਕੇ ਮਾਰਤਾ ਅੱਜ ਤੱਕ ਉਹ ਬੰਦੇ ਫੜੇ ਨਹੀਂ ਗਏ ਉਹ ਜੂਪੀ ਭੱਜ ਗਏ ਉਹ ਬਿਹਾਰ ਭੱਜ ਗਏ ਕੋਈ ਰਿਕਾਰਡ ਹੈਗਾ ਨਾ ਦਾ ਇੱਥੇ ਪੰਜਾਬ ਦਾ ਕੋਈ ਨੌਜਵਾਨ ਚੰਡੀਗੜ੍ਹ ਨੌਕਰੀ ਲੱਗੇ ਜਾ ਕੇ ਪ੍ਰਾਈਵੇਟ ਨੌਕਰੀ ਕਰੇ ਚੰਡੀਗੜ੍ਹ ਪੁਲਿਸ ਪੰਜਾਬ ਦੇ ਵਿੱਚ ਉਹਦੇ ਪਿੰਡ ਚ ਆ ਕੇ ਉਹਦੀ ਪੜਤਾਲ ਕਰਦੀ ਆ ਉਹਦਾ ਰਿਕਾਰਡ ਦੇਖਦੀ ਆ ਵੀ ਇਹ ਰਿਕਾਰਡ ਕੀ ਆ ਕ੍ਰਿਮੀਨਲ ਤਾਂ ਨਹੀਂ ਮਾੜਾ ਨਹੀਂ ਕੌਣ ਆ ਇਹ ਬੰਦਾ ਕੀ ਇਹਦਾ ਪਿਛੋਕੜ ਆ ਕਿਹਦਾ ਮੁੰਡਾ ਇਹ ਆਪ ਦੀ ਰਾਜਧਾਨੀ ਦੇ ਵਿੱਚ ਬੰਦਾ ਪ੍ਰਾਈਵੇਟ ਨੌਕਰੀ ਲੈਣ ਜਾਂਦਾ ਉਹਦਾ ਵੀ ਰਿਕਾਰਡ ਖੰਗਾਲਿਆ ਜਾਂਦਾ यूपी ਚ क्राइम ਕਰਕੇ ਆਏ ਹੋਏ ਬੰਦੇ ਬਿਹਾਰ ਚ ਬੰਗਾਲ ਚ क्राइम ਕਰਕੇ ਆਏ ਹੋਏ ਬੰਦੇ ਐਥੇ ਆ ਕੇ ਸਾਡੇ ਬੰਦੇ ਮਾਰ ਕੇ ਭੱਜ ਜਾਂਦੇ ਆ ਤੇ ਪੁਲਿਸ ਦੇ ਹੱਥ ਪੱਲੇ ਕੱਖ ਨਹੀਂ ਪੈਂਦਾ 6 ਤਰੀਕ ਦੀ ਘਟਨਾ ਤੇ ਲੱਦੀ ਪਿੰਡ ਦੀ ਨਾਬੇ ਦੀ ਹਾਲ ਤੱਕ ਬੰਦਾ ਨਹੀਂ ਕੋਈ ਫੜਿਆ ਗਿਆ ਕਿੱਥੋਂ ਫੜ ਲੋਂਗੇ ਐਡੀ ਯੂਪੀ ਪਈ ਆ ਖਬਰਾਂ ਕੋਈ ਟਿਕਾਣਾ ਨਹੀਂ ਕੋਈ ਡਰੈਸ ਨਹੀਂ ਪਤਾ ਕੋਈ ਪਿੰਡ ਨਹੀਂ ਪਤਾ ਕੋਈ ਨਾਂ ਨਹੀਂ ਸਹੀ ਦੱਸ ਦੇ ਆ ਕੇ ਲਿਖਾਉਂਦੇ ਆ ਜਿੰਨੇ ਬੰਗਲਾ ਦੇ ਇਹਦੇ ਵਿੱਚੋਂ ਆ ਰਹੇ ਹਿੰਗੇ ਇਧਰ ਨੂੰ ਆ ਰਹੇ ਆ ਬੰਗਲਾਦੇਸ਼ੀ ਰਹਿنگੇ ਇਹਦੇ ਬੰਗਾਲ ਤੋਂ ਇਧਰ ਨੂੰ ਆ ਰਹੇ ਆ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੇ ਕਾਬਜ ਹੋ ਰਹੇ ਨੇ ਵੱਡੀ ਗਿਣਤੀ ਦੇ ਪੰਜਾਬ ਚ ਵੱਢ ਰਹੇ ਨੇ ਉਹ ਜਿੰਨੇ ਆ ਰਹੇ ਰਹਿنگੇ ਮੁਸਲਮਾਨ ਨੇ ਨਾ ਬੰਗਲਾਦੇਸ਼ ਦੇ ਵਿੱਚੋਂ ਬੰਗਾਲ ਬੰਗਾਲ ਤੋਂ ਪੰਜਾਬ ਨੂੰ ਆ ਰਹੇ ਨੇ ਨਾਂ ਬਦਲ ਕੇ ਰੱਖੇ ਜਾ ਰਹੇ ਨੇ ਕਿਹਦਾ ਨਾਂ ਰਵੀ ਰੱਖ ਲਿਆ ਕਿਸੇ ਨੇ ਰਾਜੂ ਰੱਖ ਲਿਆ ਕਿਸੇ ਨੇ ਆਸ਼ੂ ਰੱਖ ਲਿਆ ਨਾਂ ਬਦਲ ਕੇ ਇੱਥੇ ਰਹਿ ਰਹੇ ਨੇ ਉਹ ਖਬਰਾਂ ਕੀ ਕਰਕੇ ਆਈ ਆ ਕੋਈ ਪੰਜਾਬ ਸਰਕਾਰ ਕੋਈ ਪੰਜਾਬ ਪੁਲਿਸ ਕੋਈ ਇਹਦੀ ਪਰਤਾਲ ਕਰ ਰਹੀ ਹੈ ਮਸਲੇ ਦੀ ਜਾਂਚ ਹੋ ਰਹੀ ਹੈ ਵੀ ਇਹ ਕੌਣ ਹੈ ਕਿੱਥੋਂ ਆਇਆ ਅੱਜ ਦੀ ਹੋਰ ਘਟਨਾ ਸੁਣ ਲੋ ਰਤਿਆ ਮੰਡੀ ਰਤਿਆ ਹਰਿਆਣੇ ਦੇ ਵਿੱਚ ਆਪਣਾ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਢਿੰਗੜ ਚੰਡੂਕੇ ਢਿੰਗੜ ਦੀ ਚੰਡੂਕੇ ਪਿੰਡ ਹੈ ਚੰਡੂਕੇ ਦਾ ਮੁੰਡਾ ਰਤਿਏ ਆਪਣਾ ਝੋਨਾ ਵੇਚਣ ਗਿਆ ਉੱਥੇ ਅੱਜ ਕੁੱਟ-ਕੁੱਟ ਕੇ ਉਹ ਬੁਰਾ ਹਾਲ ਕੀਤਾ ਕੁੱਟ ਕੇ ਉਹ ਬੁਰਾ ਹਾਲ ਕੀਤਾ ਉਹ ਤੇ ਮਸਾ ਲੋਕਾਂ ਨੇ ਛਾੜ ਕੇ ਭਈਆਂ ਦੇ ਪੈਰੀ ਹੱਥ ਲਾ ਕੇ ਉਹਨੂੰ ਮਗਾ ਚੱਕ ਕੇ ਬਚਾ ਕੇ ਜਾਨ ਬਚਾ ਕੇ ਲੈ ਕੇ ਆਈ। ਇਹ ਰੋਜ ਦੀਆਂ ਘਟਨਾਵਾਂ ਨੇ ਤੇ ਪੁਲਿਸ ਟਾਲ-ਵਟੋਲ ਕਰਦੀ ਐ। ਐਥੇ ਕੋਈ ਬੰਦਾ ਕਮੈਂਟ ਕਰ ਦੇਣਾ ਕਮੈਂਟ, ਕੋਈ ਟਿੱਪਣੀ ਕਰ ਦੇ ਤੇ ਨਾਲ ਦੀ ਨਾਲ ਥਾਣੇਦਾਰ ਤੜਕੇ ਬਾਹਰ ਖੜਾ ਹੁੰਦਾ, ਸੀਆਈ ਵਾਲੇ ਬਾਹਰ ਖੜੇ ਹੁੰਦੇ ਆ। ਵੀ ਤੁਸੀਂ ਫਲਾਣਨੇ ਦੀ ਵੀਡੀਓ ਤੇ ਆ ਕਮੈਂਟ ਕੀਤਾ, ਟਿੱਪਣੀ ਕੀਤੀ ਆ, ਵੀਡੀਓ ਸਾਂਝੀ ਕੀਤੀ ਆ, ਆਓ ਥਾਣੇ ਦੱਸੋ। ਤੇ ਐਥੇ ਬੰਦੇ ਮਾਰੇ ਜਾ ਰਹੇ ਆ। ਅਕਈ ਕਈ ਸਾਡੇ ਅਮਰੇ ਹਿੰਦੂ ਭਰਾ ਪੰਜਾਬ ਦੇ ਪੰਜਾਬੀ ਮੇਰੇ ਇਸ ਗੱਲ ਦੇ ਖਿਲਾਫ ਹੁੰਦੇ ਆ ਕਿ ਲੱਖਾਂ ਪ੍ਰਵਾਸੀਆਂ ਦੇ ਖਿਲਾਫ ਬੋਲਦਾ ਲੱਖਾਂ ਭਿੰਗਾਂ ਦੇ ਖਿਲਾਫ ਬੋਲਦਾ ਤੁਹਾਨੂੰ ਮੈਂ ਦੱਸਣਾ ਚਾਹਣਾ ਅਸੀਂ ਕਿਸੇ ਨੂੰ ਕੋਈ ਨਫ਼ਰਤ ਨਹੀਂ ਕਰਦੇ ਅਸੀਂ ਕਿਸੇ ਮਨੁੱਖਤਾ ਨੂੰ ਨਫ਼ਰਤ ਨਹੀਂ ਕਰਦੇ ਸਾਡੇ ਗੁਰੂਆਂ ਦਾ ਸਿਧਾਂਤ ਆ ਸਾਡੇ ਗੁਰੂਆਂ ਦਾ ਫਲਸਫਾ ਸਾਂਝੀ ਬਾਲਤਾ ਸਰਬਤ ਦਾ ਭਲਾ ਪਰ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਨੇ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦਾ ਸੱਭਿਆਚਾਰ ਖਤਮ ਕੀਤਾ ਜਾ ਰਿਹਾ ਹੈ ਪੰਜਾਬ ਦੀ ਬੋਲੀ ਮਰੀ ਜਾ ਰਹੀ ਹੈ ਪੰਜਾਬ ਦੇ ਪਾਣੀਆਂ 'ਚ ਗੰਦ ਪਾਇਆ ਜਾ ਰਿਹਾ ਉਹਦੇ ਵਿੱਚੇ ਲੋਕ ਵੱਡੇ ਜ਼ਿੰਮੇਵਾਰ ਅਸੀਂ ਕਹਿੰਦਾ ਬੋਲ ਕੇ ਕਾਹ ਰੌਲਾ ਪਾਈ ਗਏ ਬਾਈ ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਕਿਸੇ ਇਨਸਾਨ ਨਾਲ ਕਿਸੇ ਪ੍ਰਵਾਸੀ ਨਾਲ ਪਰ ਜੋ ਸਾਡੇ ਨਾਲ ਵਾਪਰ ਰਿਹਾ ਜੋ ਸਾਡੇ ਨਾਲ ਹੋ ਰਿਹਾ ਹੁਣ ਤੁਹਾਨੂੰ ਮੈਂ ਵੀ ਦੱਸਦਾ ਇਹ ਲੁਧਿਆਣੇ ਦੀ ਘਟਨਾ ਹੈ ਮੇਰਾ ਮਿੱਤਰ ਆ ਮੁੰਡਾ ਪ੍ਰਿੰਸ ਮਨੂ ਨੇ ਗੱਲ ਸੁਣਾਈ ਕਹਿੰਦਾ ਬਾਈ ਆ ਤੁਹਾਡੇ ਜਰ ਪਹਿਲਾਂ ਦੀ ਘਟਨਾ ਦੱਸਣ ਲੱਗਿਆ ਮੈਂ ਉਹ ਕਹਿੰਦਾ ਭਾਈ ਇੱਕ ਮਹਾਜਨਿਕ ਸੇਠ ਬਜ਼ੁਰਗ ਬੰਦਾ ਸਕੂਟਰੀ ਤੇ ਜਾ ਰਿਹਾ ਸੀ ਮਰੇ ਉਹਦੀ ਪੋਤੀ ਕੋਈ 18 ਸਾਲ ਦੀ 17 ਸਾਲ ਦੀ ਬੱਚੀ ਕੁੜੀ ਸਕੂਟਰੀ ਚਲਾ ਰਹੀ ਸੀ ਬਜ਼ੁਰਗ ਬੰਦਾ 65 70 ਸਾਲ ਦਾ ਮਗਰ ਬੈਠਾ ਸੀ ਗਾਹਾਂ ਜਾ ਕੇ ਉਹ ਕਦੇ ਜਦੋਂ ਬਾਜ਼ਾਰਵੇ ਦੀ ਨੰਗੇ ਨਾ ਉਹਨੇ ਕਦੇ ਤਿੰਨ ਗਾਹ ਭਈਆ ਜਾਂਦੇ ਸੀਗੇ ਰਸਤੇ ਐ ਘੁੰਮਦੇ दारू ਪੀਤੀ ਉਹਨਾਂ ਦੀ ਉਹਨੇ ਹਾਰ ਮਾਰਦਾ ਕੁੜੀ ਨੇ ਉਹ ਪਾਸੇ ਨਾਲ ਹਟੇ ਉਹਨੇ ਫੇਰ ਹਾਰਨ ਮਾਰਿਆ ਉਹ ਫੇਰ ਪਾਸੇ ਨਾਲ ਹਟੇ ਉਹਨੇ ਇੰਨੀ ਗੱਲ ਕਹੀ ਕਹਿੰਦੀ ਭਈਆ ਮੜਾ ਵੜਾ ਪਾਸੇ ਹੋ ਜਾਓਹੀਂ ਲੰਘਣਾ ਐ ਇੰਨੀ ਗੱਲ ਤੇ ਉਹ ਕੁੜੀ ਦੇ ਗਲ ਦੇ ਵਿੱਚ ਆਹ ਪਾਇਆ ਸੀਗਾ ਜਿਹੜਾ ਹੁੰਦਾ ਹਾ ਕੀ ਕਹਿੰਦੇ ਆ ਉਹਨੂੰ ਗਲ ਚ ਪਾਉਂਦੀਆਂ ਕੁੜੀਆਂ ਉਹ ਉਹਨੇ ਭਈਏ ਨੇ ਫੜ ਕੇ ਆਮ ਰੋੜਤਾ ਉਹ ਕੁੜੀ ਨੇ ਵਿਰੋਧ ਕੀਤਾ ਵੀ ਕੀ ਕਰ ਰਹੇ ਹੋ ਤਾਂ ਦੂਜੇ ਨੇ ਆ ਕੇ ਕੁੜੀ ਦੀ ਬਾਹ ਫੜ ਲਈ ਤੇ ਜਿਹੜਾ ਮਗਰ ਸੇਠ ਬੈਠਾ ਸੀ ਬਜ਼ੁਰਗ 60 65 ਸਾਲ ਦਾ ਉਹ ਬੇਚਾਰਾ ਦੂਰ ਖੜਾ ਸਕੂਟਰੀ ਉੱਤੇ ਕੰਬਣ ਲੱਗ ਗਿਆ ਬੇਚਾਰਾ ਕੁੰਦਾ ਕਰ ਵੀ ਕੀ ਸਕਦਾ ਸੀ ਉਹ ਪ੍ਰਿੰਸ ਕਹਿੰਦਾ ਭਾਈ ਤਿੰਨ ਜਣੇ ਫਿਰ ਤਿੰਨ ਆ ਜਣੇ ਸੀ ਪੂਰੀ ਚੰਗੀ ਤਰ੍ਹਾਂ ਛੁਲਕੇ ਬੰਦੇ ਉਹ ਹੋਰ ਸੁਣ ਲੋ ਘਟਨਾ ਲੁਧਿਆਣੇ ਦੀ ਆਜ਼ਾਦਨਗਰ ਦੀ ਇਹ ਵੀ ਧਿਆਨ ਦੇ ਦਿਨ ਜੋ ਗੱਲ ਹੈ ਲੁਧਿਆਣੇ ਦੇ ਵਿੱਚ ਆਜ਼ਾਦਨਗਰ ਦੇ ਵਿੱਚ ਗੁਰਸਿੱਖ ਪਰਿਵਾਰ ਹੈ 5 ਸਾਲ ਸਾਢੇ 5 ਸਾਲ ਦੀ ਬੱਚੀ ਸਕੂਲ ਪੜ੍ਹਦੀ ਬੈਂਨ ਤੋਂ ਉਤਰ ਕੇ ਜਦੋਂ ਬੈਂਨ ਤੇ ਪੜ੍ਹ ਕੇ ਵਾਪਸ ਘਰ ਨੂੰ ਆਉਂਦੀ ਹੈ ਤਾਂ ਉਹਨਾਂ ਦਾ ਇੱਕ ਪ੍ਰਵਾਸੀ ਰੱਖਿਆ ਹੋਇਆ ਬੰਦਾ ਘਰੇ ਉਹਨੂੰ ਲੈਣ ਭੇਜ ਦਿੰਦੇ ਜਵਾਕ ਨੂੰ ਲੈ ਕੇ ਆ। ਉਹ ਕਹਿੰਦਾ ਭਾਈ ਉਹ ਜਵਾਕੜੀ ਨੂੰ ਸਕੂਟਰੀ ਦੇ ਮੁਰੇ ਖੜਾਇਆ ਤੇ ਜਵਾਕੜੀ ਨਾਲ ਗਲਤ ਹਰਕਤਾਂ ਕਰਦਾ ਜਾਵੇ। ਅਸੀਂ ਦੇਖ ਲਿਆ ਕਹਿੰਦਾ ਦੇਖ ਕੇ ਹੀ ਰੋਕਿਆ ਵੀ ਉਹ ਪੂਰਾ ਪਰ ਜਵਾਕੜੀ ਕੀ ਕਰ ਰਿਹਾ ਹੈ? ਕਰੌਲ ਤਾਂ ਸਾਡੇ ਗੱਲ ਪੈ ਗਿਆ। ਕਹਿੰਦਾ ਉਹ ਚੰਗੀ ਤਰ੍ਹਾਂ ਉਹ ਵੀ ਸਲਕਿਆ ਸਕੂਟਰੀ ਫੜੀ ਜਵਾਕੜੀ ਉਦੋਂ ਫੜੀ ਦੇ ਅਸੀਂ ਜਾਣਦੇ ਸੀਗੇ ਉਹ ਪਰਿਵਾਰ ਨੂੰ ਉਹਨਾਂ ਦੇ ਘਰੇ ਜਵਾਖੜੀ ਪਹਚਾਈ ਤੇ ਗਾਹਾਂ ਉਹ ਪਰਿਵਾਰ ਕਰਾ ਸਾਡੀ ਗੱਲ ਪੈ ਗਿਆ ਵੀ ਉਹ ਤਾਂ ਸਾਡਾ ਭਰੋਸੇਮੰਦ ਬੰਦਾ ਹੈ ਭਰੋਸੇਯੋਗ ਬੰਦਾ ਹੈ ਵਿਸ਼ਵਾਸਪਾਤਰ ਆ 20 ਸਾਲ ਤੋਂ ਸਾਡੇ ਕੋਲੇ ਰਹਿ ਰਿਹਾ ਤੁਸੀਂ ਬਿਨਾਂ ਗੱਲ ਤੋਂ ਇਲਜ਼ਾਮ ਲਾਉਨੇ ਆ ਉਹ ਤੁਹਾਡੀਆਂ ਪੰਜ-ਪੰਜ ਸਾਲ ਦੀਆਂ ਬੱਚੀਆਂ ਵੀ ਸੁਰੱਖਤ ਨਹੀਂ ਹੈਗੀਆਂ ਉਹ ਲੋਕੋ ਉਹ ਯੰੜੋ ਉਹ ਨਿਖਦੋ ਨਿਕਮਿਓ ਇਹ ਰੋਜ਼ ਦੀਆਂ ਘਟਨਾਵਾਂ ਮੈਂ ਮੇਰੀਆਂ ਪੰਜਾਬ ਦੀਆਂ ਭੈਣਾਂ ਨੂੰ ਕਹਿਣਾ ਚਾਹਨਾ ਮਾਵਾ ਨੂੰ ਕਹਿਣਾ ਚਾਹਨਾ ਟਾਡੇ ਕਰਾਂ ਦੇ ਬੱਚੀਆਂ ਨੇ 5-5 7-7 10-10 ਸਾਲ ਦੀਆਂ ਉਹ ਸਕੂਲ ਚ ਜਾਂਦੀਆਂ ਨੇ ਬੈਂਚ ਚ ਜਾਂਦੀਆਂ ਨੇ ਪਿੰਡ ਚ ਕਿਤੇ ਹੋਰ ਜਾਂਦੀਆਂ ਨੇ ਰਿਸ਼ਤੇਦਾਰੀ ਜਾਂਦੀਆਂ ਨੇ ਉਹਨਾਂ ਦਾ ਵੀ ਬਹੁਤ ਵੱਡੇ ਪੱਧਰ ਤੇ ਸ਼ੋਸ਼ਣ ਹੁੰਦਾ ਜਵਾਕੜੀ ਘਰੇ ਆ ਕੇ ਦਰਦੀ ਦੱਸਦੀ ਨਹੀਂ ਜਾਂ ਜਵਾਗ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੇਰੇ ਨਾਲ ਕੀ ਹੋ ਰਿਹਾ ਉਹ ਜਿਹੜਾ ਸਕੂਲ ਵਾਲੇ ਨੇ ਸਿਖਾਉਂਦੇ ਬੈਟ ਟੱਚ ਗੋਲ ਟੱਚ ਵੀ ਇੱਥੇ ਹੱਥ ਨਹੀਂ ਲਾਉਣਾ ਛਾਤੀ ਦੇ ਹੱਥ ਨਹੀਂ ਲਾਉਣਾ ਪਿੱਛੇ ਹੱਥ ਨਹੀਂ ਲਾਉਣਾ ਛੁੱਟੀਆਂ ਬੱਚੀਆਂ ਨਾਲ ਉਹ ਵੀ ਵੱਡੇ ਪੱਧਰ ਤੇ ਹੋ ਰਿਹਾ ਓਏ ਮੈਂ ਪੰਜਾਬ ਦੀਆਂ ਭੈਣਾ ਮਾਵਾਂ ਨੂੰ ਬੇਨਤੀ ਕਰਦਾ ਘਰੇ ਆਈ ਆਪਣੀ ਬੱਚੀ ਨੂੰ ਆਪਣੀ ਜਵਾਕੜੀ ਨੂੰ ਆਪਣੇ ਜਵਾਗ ਨੂੰ ਪੁੱਛਿਆ ਕਰੋ ਚਾਹੇ ਮੁੰਡਾ ਚਾਹੇ ਕੁੜੀ ਆ ਵੀ ਕੋ ਸਕੂਲ ਚ ਕੋਈ ਬੈਂਚ ਕੋਈ ਪੈਂਡ ਕੋਈ ਰਿਸ਼ਤਦਾਰੀ ਦੀ ਗਏ ਦੇ ਕੋਈ ਬੱਚਾ ਕੋਈ ਵੱਡੀ ਉਮਰ ਦਾ ਬੰਦਾ ਕੋਈ ਗਲਤ ਹਰਕਤਾਂ ਨਹੀਂ ਕਰ ਰਿਹਾ ਅੱਜ ਤਾਂ ਸੰਗ ਪਾੜ ਪਾੜੀ ਜਾਂਦੇ ਆ ਰੋਜ਼ ਉਹ ਕਿਤੇ ਨਹੀਂ